ਐਸਡੀਐਮ ਡੇਰਾਬੱਸੀ ਨੇ ਕਾਂਗਰਸ ਦਾ ਢਿੱਲੋਂ ਦਾ ਗੁਲਾਮ ਬਣ ਕੇ ਜਿਹੜਾ ਪੰਦਰਾਂ ਦਿਨ ਕੰਮ ਕਰਿਆ। ਕਾਂਗਰਸੀ ਜਿਹੜੇ ਬੁਖਲਾਏ ਪਏ ਆ, ਪਾਗਲ ਹੋ ਗਏ ਆ, ਲੋਕਾਂ ਨਾਲ ਲੜਦੇ ਫਿਰ ਰਹੇ ਆ। ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਰੇ ਹੀ ਪਹੁੰਚੇ ਆ। ਮੈਂ ਹਲਕੇ ਦੇ ਸਾਰੇ ਬਜ਼ੁਰਗਾਂ ਦਾ, ਭਰਾਵਾਂ ਦਾ, ਨੌਜਵਾਨ ਦੋਸਤਾਂ ਦਾ, ਸਾਰਿਆਂ ਦਾ ਹੀ ਬਹੁਤ ਧੰਨਵਾਦ ਕਰਦਾ। ਬਹੁਤ ਜ਼ਿਆਦਾ ਸਹਿਯੋਗ ਮਿਲਿਆ, ਉਮੀਦ ਤੋਂ ਵੱਧ ਪਿਆਰ ਜਿਹੜਾ ਪਬਲਿਕ ਨੇ ਦਿਆ। ਅੱਜ ਕਾਂਗਰਸੀ ਅੱਜ ਕਾਂਗਰਸੀ ਜਿਹੜੇ ਬੁਖਲਾਏ ਪਏ ਆ, ਪਾਗਲ ਹੋ ਗਏ ਆ, ਲੋਕਾਂ ਨਾਲ ਲੜਦੇ ਫਿਰ ਰਹੇ ਆ, ਝਗੜੇ ਕਰ ਰਹੇ ਆ, ਲੋਕਾਂ ਦੀਆਂ ਗੱਡੀਆਂ ਜਾ ਕੇ ਫੋੜ ਰਹੇ ਆ। ਤੁਸੀਂ ਦੇਖੋ ਵੀ ਸਾਡੀ ਜਿਹੜੀ ਲੜਾਈ ਉਹ ਸਰਕਾਰ ਨਾਲ ਸੀਗੀ, ਪ੍ਰਸ਼ਾਸਨ ਨਾਲ ਸੀ। ਐਸਡੀਐਮ ਐਸਡੀਐਮ ਡੇਰਾਬੱਸੀ ਨੇ ਕਾਂਗਰਸ ਦਾ ਢਿੱਲੋਂ ਦਾ ਗੁਲਾਮ ਬਣ ਕੇ ਜਿਹੜਾ ਪੰਦਰਾਂ ਦਿਨ ਕੰਮ ਕਰਿਆ। ਤੁਸੀਂ ਦੇਖੋ, ਸਭ ਤੋਂ ਪਹਿਲੀ ਗੱਲ, ਬਾਈ ਹਜ਼ਾਰ ਵੋਟਾਂ ਇਹਨਾਂ ਨੇ ਕੱਟੀਆਂ। ਮੈਂ ਇਲੈਕਸ਼ਨ ਕਮਿਸ਼ਨ ਨੂੰ ਮਿਲਿਆ, ਬਾਈ ਹਜ਼ਾਰ ਵੋਟਾਂ ਪਾਤੀਆਂ। ਫਿਰ ਇਹ ਆ ਕਈ ਤਾਂ ਐਮਐਸ ਇਨਕਲੇਵ ਦੀਆਂ ਵੋਟਾਂ ਚੱਕ ਕੇ ਲਾਲੜੂ ਪਾਤੀਆਂ ਸੀ, ਉਹ ਵਾਪਸ ਕਰਵਾਈਆਂ। ਹੁਣ ਉਹ ਵੋਟਾਂ ਪਾ ਤਾਂ ਦਈਆਂ, ਚਾਰ ਚਾਰ ਵਾਰਡਾਂ 'ਚ ਪਾਤੀਆਂ, ਪੰਜ ਪੰਜਾਂ 'ਚ ਪਾਤੀਆਂ, ਖੜਾਤੀਆਂ ਵੀ ਪੋਲਿੰਗ ਨਾ ਹੋਏ। ਪਹਿਲਾਂ ਤਾਂ ਉੱਥੇ ਐਸਡੀਐਮ ਨੇ ਜਿਹੜਾ ਜੀਰਕਪੁਰ ਦੇ ਡੇਰਾਬੱਸੀ ਲਾਲੜੂ ਦੇ ਲੋਕਾਂ ਨਾਲ ਧੱਕਾ ਕਰਿਆ, ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਜਿਹੜਾ ਉਹ ਖੋਇਆ ਹੈਗਾ। ਦੂਸਰੀ ਗੱਲ, ਸਭ ਤੋਂ ਬੜਾ ਧੱਕਾ ਫਿਰ ਇੱਥੇ ਵੀ ਬੱਸ ਨਹੀਂ ਹੋਈ। ਆ ਜਿਹੜਾ ਹਲਕਾ ਇੰਚਾਰਜ ਤੇ ਉਹਦੇ ਮੁੰਡਾ ਇੱਥੇ ਵੀ ਨਹੀਂ ਟਿਕੇ। ਫਿਰ ਜਿਹੜੇ ਵੱਡੇ ਪਿੰਡ ਤੇ ਉਹਨਾਂ ਦੇ ਪੋਲਿੰਗ ਬੂਥ ਖਤਮ ਕਰਤੇ। ਦਿਆਲਪੁਰੇ ਦੀ ਪੱਚੀ ਸੌ ਵੋਟ ਆ, ਅਕੋਰਡਿੰਗ ਟੂ ਲਾ ਜਿਹੜਾ ਪੋਲਿੰਗ ਬੂਥ ਆ ਇਲੈਕਸ਼ਨ ਕਮਿਸ਼ਨ ਦੀ ਅਪਰੂਵਲ ਤੋਂ ਬਗੈਰ ਤੁਸੀਂ ਕੈਂਸਲ ਨਹੀਂ ਕਰ ਸਕਦੇ। ਉਹਨੂੰ ਚੱਕ ਕੇ ਦਿਆਲਪੁਰੇ ਦਾ ਬੂਥ ਛੱਤ 'ਚ ਬਣਾਤਾ ਤੇ ਜਿਹੜਾ ਅੱਧਾ ਪਿੰਡ ਤਾਂ ਉਹਦਾ ਨਾਭੇ 'ਚ ਬਣਾਤਾ, ਉਹ ਬੂਥ ਕੈਂਸਲ ਕਰਤੇ। ਰਾਮਗੜ੍ਹ ਭੁੱਡੇ ਦਾ ਬੂਥ ਉਹ ਵੀ ਚੱਕ ਕੇ ਛੱਤ ਬਣਾਇਆ ਇਹਨਾਂ ਨੇ। ਡਹਿਰ ਦਾ ਬੂਥ ਆਲਮਗੀਰ ਜਿਹੜਾ ਬਣਾਇਆ ਤੇ ਦੇਵੀ ਨਗਰ ਦਾ ਬੂਥ ਜਿਹੜਾ ਉਹਨੂੰ ਡੇਰਾਬੱਸੀ 'ਚ ਬਣਾ ਲਿਆ। ਫਿਰ ਮੈਂ ਜਾ ਕੇ ਰਿਪਰੈਜ਼ੈਂਟ ਕਰਿਆ, ਐਸਡੀਐਮ ਸਾਹਿਬ ਨੇ ਕਿਹਾ ਵੀ ਦੋ ਦਿਨਾਂ ਦੇ ਅੰਦਰ ਅੰਦਰ ਮੈਂ ਇਹਨੂੰ ਟ੍ਰਾਂਸਫਰ ਕਰ ਦੂੰਗਾ। ਮੈਂ ਕਿਹਾ ਮੈਂ ਧਰਨਾ ਲਾਉਂਗਾ। ਫਿਰ ਮੈਂ ਤਿੰਨ ਦਿਨ ਪਹਿਲਾਂ ਪੁੱਛਿਆ ਵੀ ਹੋ ਗਏ, ਕਹਿੰਦਾ ਡਨ ਸਰ ਹੋ ਗਏ, ਪਿੰਡਾਂ ਦੇਵੀ ਨਗਰੀ ਵੋਟਾਂ ਪੈਣਗੀਆਂ ਉਹਨਾਂ ਦੀ ਦਿਆਲਪੁਰੇ। ਮੈਂ ਸਾਰਾ ਕਨਵੇ ਵੀ ਕਰ ਦਿਆ ਤੇ ਕੱਲ੍ਹ ਸਾਂਝੇ ਨੂੰ ਮੈਨੂੰ ਕਹਿਣ ਲੱਗੇ ਜੀ ਹੋਏ ਨਹੀਂ ਇਹ ਤਾਂ। ਮੈਂ ਕਿਹਾ ਕਿਆ ਗੱਲ ਹੋ ਗਈ? ਕਹਿੰਦਾ ਜੀ ਬੜਾ ਪ੍ਰੈਸ਼ਰ ਦਾ। ਮਤਲਬ ਐਸਡੀਐਮ ਨੇ ਤਾਂ ਨਿਰੀ ਗੁਲਾਮੀ ਕਰੀ ਆ ਦੀਪਿੰਦਰ ਢਿੱਲੋਂ ਦੀ ਐਡਮਿਨਿਸਟ੍ਰੇਸ਼ਨ ਹੈ। ਔਰ ਇਸ ਤੋਂ ਵੀ ਜਾ ਕੇ ਹੱਦ ਉਸ ਟਾਈਮ ਹੋ ਗਈ ਵੀ ਜਿਹੜੇ ਬੀਐਲਓ ਆ ਉਹਨਾਂ ਨੇ ਕੋਈ ਵੀ ਨਾ ਜੀਰਕਪੁਰ, ਨਾ ਡੇਰਾਬੱਸੀ, ਨਾ ਲਾਲੜੂ ਕੋਈ ਪਰਚੀ ਨਹੀਂ ਵੰਡੀ ਲੋਕਾਂ ਨੂੰ, ਵੋਟਰਾਂ ਨੂੰ।
ਕਿਸੇ ਕੋਲ ਇਸ ਟਾਈਮ ਪਰਚੀ ਨਹੀਂ ਹੈਗੀ। ਫਿਰ ਤੁਗਲਕ ਸ਼ਾਹੀ ਫਰਮਾਨ ਜਾਰੀ ਕਰਦੇ ਆ ਵੀ ਕੋਈ ਵੀ ਬੀ ਐਲ ਓ ਕਿਸੇ ਬੂਥ ਤੇ ਨਹੀਂ ਬੈਠੂਗਾ। ਤੁਸੀਂ ਦੱਸੋ ਵੀ ਸਮੂਥ ਪੋਲਿੰਗ ਹੋ ਸਕਦੀ ਹੈ? ਬੀ ਐਲ ਓ ਦਾ ਕੰਮ ਆ ਪਰਚੀਆਂ ਵੰਡਣਾ, ਵੋਟ ਪੋਲ ਕਰਵਾਉਣਾ। ਸੋ ਮਤਲਬ ਇੰਨਾ ਡਰ ਗਏ ਹਲਕੇ ਤੋਂ ਵੀ ਕੋਸ਼ਿਸ਼ ਇਹ ਕਰ ਰਹੇ ਵੀ ਵੋਟ ਹੀ ਨਾ ਪੋਲ ਹੋਏ ਲੋਕਾਂ ਦੀ। ਮਤਲਬ ਅਸੀਂ ਪੰਦਰਾਂ ਦਿਨ ਲਗਾਤਾਰ ਸਰਕਾਰ ਨਾਲ ਤੇ ਪ੍ਰਸ਼ਾਸਨ ਨਾਲ ਲੜਾਈ ਲੜਦੇ ਰਹੇ ਹਾਂ। ਇਹਨਾਂ ਨੇ ਹਰ ਐਫਰਟ ਕਰੇ ਵੀ ਇਹ ਜਿਹੜੀਆਂ ਚੀਜ਼ਾਂ ਕੋਈ ਵੋਟ ਪੋਲ ਨਾ ਹੋ ਸਕੇ। ਸੋ ਅੱਜ ਵੀ ਐਸ ਡੀ ਐਮ ਦੇ ਖਿਲਾਫ ਤਾਂ ਮੈਂ ਬਕਾਇਦਾ ਹੁਣ ਫਿਰ ਰਿਟ ਕਰੀ ਆ ਹਾਈ ਕੋਰਟ 'ਚ, ਦੁਬਾਰਾ ਫਿਰ ਇਹਦੀ ਸੀ ਬੀ ਆਈ ਇਨਕੁਆਇਰੀ ਵਾਸਤੇ ਤਾਂ ਮੈਂ ਜ਼ਰੂਰ ਲਿਖਾਂਗਾ। ਜਿੰਨੀ ਗੁੰਡਾਗਰਦੀ ਜਿੰਨ ਅੱਜ ਤੁਸੀਂ ਦੇਖੋ ਡੇਰਾਬੱਸੀ, ਲਾਲੜੂ ਤੇ ਜੀਰਕਪੁਰ ਅੱਜ ਵੀ ਚੋਣ ਪ੍ਰਚਾਰ ਬੰਦ ਹੋ ਗਿਆ। ਡੇਰਾਬੱਸੀ ਦਸ ਨੰਬਰ ਵਾਰਡ 'ਚ ਦੇਖਿਓ ਤੁਸੀਂ, ਗਲੀਆਂ, ਸਰਕਾਰੀ ਗਲੀਆਂ ਤੇ ਹੋਰਡਿੰਗ ਲਾ ਦੇ ਸਾਰੇ ਕੈਂਡੀਡੇਟ, ਅੱਜ ਵੀ ਲਾ ਰਹੇ ਆ, ਜਦ ਕਿ ਸਰਕਾਰੀ ਗਲੀ ਤੇ ਕੋਈ ਹੋਰਡਿੰਗ ਲੱਗ ਹੀ ਨਹੀਂ ਸਕਦਾ। ਮੈਂ ਆਬਜ਼ਰਵਰ ਨੂੰ ਵੀ ਕਹਿ ਲਿਆ, ਏਡੀਸੀ ਨੂੰ ਵੀ ਕਿਹਾ, ਐਸਡੀਐਮ ਨੂੰ ਵੀ ਕਿਹਾ, ਕੋਈ ਪਰਵਾਹ ਨਹੀਂ, ਕੋਈ ਰੋਕਿਆ ਨਹੀਂ, ਬੇਖੌਫ ਹੋ ਕੇ ਹੁਣ ਵੀ ਗਲੀਆਂ 'ਚ ਗਲੀਆਂ ਬੰਦ ਕਰ ਕਰਕੇ ਹੋਰਡਿੰਗ ਜਿਹੜੇ ਲਾ ਰਹੇ ਆ। ਇੱਥੇ ਡੀਪੀਐਸ ਸਕੂਲ ਆ ਜਿਹੜਾ ਪੋਲਿੰਗ ਬੂਥ ਬਣਿਆ ਗਾ, ਅੱਜ ਇਹਨੇ ਈਓ ਨੂੰ ਕਹਿ ਕੇ ਜੀਰਕਪੁਰ ਨੂੰ ਉੱਥੇ ਸਾਰੀਆਂ ਟਾਈਲਾਂ ਪਟਵਾ ਦੀਆਂ ਤੇ ਪਾਣੀ ਗੇਰ ਦਿਆ ਵੀ ਪੋਲ ਕਰਨ ਵੀ ਨਾ ਕੋਈ ਜਾ ਸਕਦਾ। ਮਤਲਬ ਇਸ ਲੈਵਲ ਤੱਕ ਆ ਕੇ ਵੀ ਲੋਕਾਂ ਦੇ ਰਸਤੇ ਤੱਕ ਬੰਦ ਕਰ ਰਹੇ ਆ ਵੀ ਪੋਲਿੰਗ ਨਾ ਪ੍ਰੋਪਰ ਹੋ ਜਾਏ। ਬਾਵਜੂਦ ਇਸ ਤੇ ਮੈਨੂੰ ਪੂਰੀ ਉਮੀਦ ਆ ਵੀ ਜੀਰਕਪੁਰ ਦੇ ਲੋਕ ਗੁੰਡਾਗਰਦੀ ਦਾ ਜਵਾਬ ਆ ਜਿਹੜਾ ਕੱਲ੍ਹ ਨੂੰ ਵੋਟ ਨਾਲ ਦੇਣਗੇ। ਤੁਸੀਂ ਦੇਖੋ ਉੱਥੇ ਪੀਰਮਸ਼ਾਲੇ ਆ ਜਰਨੈਲ ਸਿੰਘ ਆ, ਕਾਂਗਰਸੀ ਹੁੰਦਾ ਤਾਂ, ਕਿਉਂਕਿ ਇਹਨਾਂ ਨੇ ਕਾਂਗਰਸ ਨੇ ਤਾਂ ਦਲਾਲਾਂ ਨੂੰ ਟਿਕਟਾਂ ਦਈਆਂ ਜਿਹੜੇ ਢਿੱਲੋਂ ਵਾਸਤੇ ਪੈਸੇ ਇਕੱਠੇ ਕਰਦੇ ਆ ਥਾਣਿਆਂ 'ਚ, ਤਹਿਸੀਲਾਂ 'ਚ, ਗੁੰਡਾ ਟੈਕਸ ਕ੍ਰੈਸ਼ਰਾਂ ਦਾ ਇਕੱਠਾ ਕਰਦੇ ਆ, ਇਲੀਗਲ ਮਾਈਨਿੰਗ ਕਰਦੇ ਆ, ਨਜਾਇਜ਼ ਸ਼ਰਾਬ ਵੇਚਦੇ ਆ, ਉਹਨਾਂ ਨੂੰ ਟਿਕਟਾਂ ਦਈਆਂ ਢਿੱਲੋਂ ਨੇ, ਕਾਂਗਰਸੀਆਂ ਨੂੰ ਤਾਂ ਟਿਕਟਾਂ ਹੀ ਨਹੀਂ ਦਈਆਂ। ਹੁਣ ਉਹ ਜਰਨੈਲ ਕਾਂਗਰਸੀ ਤਾਂ ਉਸ ਵਿਚਾਰੇ ਨੇ ਪਿਛਲੇ ਇਲੈਕਸ਼ਨਾਂ 'ਚ ਵੀ ਸ਼ਾਇਦ ਢਿੱਲੋਂ ਜਿੱਤ ਕੇ ਦੋ ਕੁਇੰਟਲ ਰਸਗੁੱਲੇ ਖਰੀਦੇ ਤੇ ਵੰਡਣ ਵਾਸਤੇ, ਕੱਲ੍ਹ ਉਹਦੀ ਕੋਠੀ ਤੇ ਹਮਲਾ ਕਰਵਾਇਆ, ਉਹਦੀ ਗੱਡੀ ਤੋੜੀ, ਉਹਦੇ ਬੱਚਿਆਂ ਨੂੰ ਉਹ ਵਿਚਾਰੇ ਭੱਜ ਕੇ ਅੰਦਰ ਵੜ ਕੇ, ਨਹੀਂ ਤਾਂ ਮਾਰ ਦੇਣਾ, ਡਾਂਡਾਂ ਡਾਂਗਾਂ ਰੌੜਾਂ ਕਿਰਪਾਨਾਂ ਲੈ ਕੇ ਉਹਦੇ ਘਰ ਤੇ ਹਮਲਾ ਹੋਇਆ ਰਾਤ ਨੂੰ ਗਿਆਰਾਂ ਵਜੇ। ਮੈਂ ਐਸਐਸਪੀ ਸਾਹਿਬ ਨੂੰ ਵੀ ਮਿਲਿਆ ਅੱਜ, ਐਸਐਚਓ ਨੂੰ ਵੀ ਕਿਹਾ ਵੀ ਕਾਰਵਾਈ ਕਰੋ। ਮਤਲਬ ਇਸ ਸ਼ਹਿਰ 'ਚ ਦਹਿਸ਼ਤ ਫੈਲਾਣੇ ਦੀ ਕੋਸ਼ਿਸ਼ ਕਰ ਰਹੇ ਹਾਂ। ਡੇਰਾਬੱਸੀ 'ਚ ਵੀ ਧੱਕੇ ਨਾਲ ਜਿੱਤ ਜਾਂਗੇ, ਲਾਲੜੂ 'ਚ ਵੀ ਧੱਕੇ ਨਾਲ ਜਿੱਤ ਜਾਂਗੇ। ਇੱਕ ਡਰ ਭੈ ਦਾ ਮਾਹੌਲ ਆ ਜਿਹੜਾ ਪੈਦਾ ਹੋਇਆ ਹੋਇਆ। ਹੁਣ ਉਮੀਦ ਐਸਐਸਪੀ ਸਾਹਿਬ ਤੇ ਆ। ਮੈਂ ਸਵੇਰੇ ਉਹਨਾਂ ਨੂੰ ਮਿਲਿਆ ਸੀਗਾ, ਮੈਂ ਕਿਹਾ ਤਾਂ ਵੀ ਲੋਕਾਂ ਦਾ ਡੈਮੋਕ੍ਰੈਟਿਕ ਰਾਈਟ ਆ ਵੋਟ ਪੋਲ ਕਰਨਾ। ਇਹਨਾਂ ਨੇ ਬੜੀਆਂ ਜ਼ਿਆਦਤੀਆਂ ਕਰੀਆਂ, ਬੜੇ ਧੱਕੇ ਕਰੇ, ਜੀਰਕਪੁਰ 'ਚ ਸਹਿਮ ਦਾ ਮਾਹੌਲ ਬਣਾਇਆ। ਇੱਕ ਇਹਨਾਂ ਦਾ ਕੈਂਡੀਡੇਟ ਆ ਰਾਜੂ ਉੱਥੇ ਦੋ ਨੰਬਰ ਵਾਰਡ 'ਚ, ਉਹਨੇ ਉੱਥੇ ਲੋਕਾਂ ਨੂੰ ਸ਼ਰੇਆਮ ਧਮਕਾਇਆ। ਇੱਕ ਬੰਦੇ ਤੋਂ ਥੋੜ੍ਹਾ ਜਿਹਾ ਹੋਰਡਿੰਗ ਫਟ ਗਿਆ, ਉਹਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ, ਉਹਦੀਆਂ ਅੱਖਾਂ ਸੁਜਾਤੀਆਂ, ਉਹਦੀ ਪਿੱਠ ਸੁੱਜ ਗਈ। ਵਿਚਾਰਾ ਹਸਪੀਟਲ ਤੋਂ ਇਲਾਜ ਕਰਵਾ ਕੇ ਆਇਆ, ਉਹ ਤੋਂ ਡਰਦਾ ਹੋਇਆ ਥਾਣੇ ਤੱਕ ਨਹੀਂ ਗਿਆ। ਰਾਜੂ ਆ ਉਹਦਾ ਨਾਂ, ਰਾਜੂ ਨੇ ਕੁੱਟਿਆ ਤੇ ਨਾਂ ਉਹ ਬੰਦੇ ਦਾ ਸੰਦੀਪ ਤਾ, ਉੱਥੇ ਹਰਮਿਲਾਪ ਨਗਰ ਸੰਦੀਪ ਨਾਂ ਸੀਗਾ।
ਹਾਂ।
ਇੰਨੀ ਬੁਰੀ ਤਰ੍ਹਾਂ ਮਾਰਿਆ ਉਹਨੂੰ, ਡਰਾਈਵਰ ਕੁੱਟਿਆ ਗੱਡੀਆਂ ਦਾ। ਸੋ ਹੁਣ ਕਾਂਗਰਸੀ ਬੌਖਲਾਹਟ 'ਚ ਆ ਕੇ ਨਾ ਗੁੰਡਾਗਰਦੀ ਤੇ ਆ ਗਏ। ਇਹੀ ਕੰਮ ਡੇਰਾ ਬਸੀ ਆ, ਇਹੀ ਲਾਲੜੂ 'ਚ ਆ। ਸੋ ਮੈਂ ਤਾਂ ਇਹ ਬੇਨਤੀ ਕਰਦਾ ਵੀ ਸਾਡੀ ਲੜਾਈ ਕੋਈ ਹੁਣ ਅਕਾਲੀ ਦਲ ਜਾਂ ਕਾਂਗਰਸ ਦੀ ਲੜਾਈ ਨਹੀਂ ਰਹੀ, ਸਾਡੀ ਤਾਂ ਇੱਕ ਸਮਾਜ ਸੇਵਾ ਹੋ ਗਈ ਵੀ ਜਿਹੜਾ ਹਲਕੇ ਦੇ ਅੰਦਰ ਗੰਦ ਪਿਆ ਹੋਇਆ ਉਹਨੂੰ ਸਾਫ਼ ਕਰਨਾ। ਗੰਦ ਆਏ ਜਿਹੜਾ ਲੋਕਾਂ ਨੂੰ ਤਹਿਸੀਲਾਂ 'ਚ ਵੀ ਲੁੱਟ ਰਿਹਾ, ਥਾਣਿਆਂ 'ਚ ਲੁੱਟ ਰਿਹਾ, ਫਿਰ ਇਲੀਗਲ ਮਾਈਨਿੰਗ ਹੋ ਰਹੀ ਆ, ਨਜਾਇਜ਼ ਪੈਸੇ ਲਏ ਜਾਂਦੇ ਆ, ਨਜਾਇਜ਼ ਪਰਚੇ ਹੋ ਰਹੇ ਆ, ਨਜਾਇਜ਼ ਗੁੰਡਾਗਰਦੀ ਹੋ ਰਹੀ ਆ। ਚਾਰ ਮਰਡਰ ਜ਼ੀਰਕਪੁਰ ਚ ਹੋਏ, ਅੱਜ ਪੂਰੇ ਸ਼ਹਿਰ 'ਚ ਸਹਿਮ ਦਾ ਮਾਹੌਲ ਇਹਨਾਂ ਨੇ ਕ੍ਰੀਏਟ ਕਰਿਆ ਹੋਇਆ। ਐਸ ਐਸ ਪੀ ਸਾਹਿਬ ਨੇ ਵੈਸੇ ਮੈਨੂੰ ਉਮੀਦ ਵੀ ਆ, ਉਹਨਾਂ ਨੇ ਮੈਨੂੰ ਸ਼ੋਰ ਕਰਿਆ ਵੀ ਮੇਰੀ ਜ਼ਿੰਮੇਵਾਰੀ ਆ, ਮੈਂ ਬਿਲਕੁਲ ਵੀ ਗੁੰਡਾਗਰਦੀ ਨਹੀਂ ਹੋਣ ਦੇਵਾਂਗਾ। ਇਹ ਮੇਰੀ ਐਸ ਐਸ ਪੀ ਸਾਹਿਬ ਨੇ ਗਰੰਟੀ ਦਈ ਆ ਔਰ ਜਿਹੋ ਜਿਹਾ ਉਹਨਾਂ ਦਾ ਕਰੈਕਟਰ ਰਿਹਾ ਹੈਗਾ ਐਸ ਐਸ ਪੀ ਸਾਹਿਬ ਦਾ, ਮੈਨੂੰ ਪੂਰਨ ਉਮੀਦ ਆ ਵੀ ਉਹ ਫੇਰ ਇਲੈਕਸ਼ਨ ਕਰਵਾਉਣ ਵਾਸਤੇ ਪੂਰੀ ਮਿਹਨਤ ਕਰਨਗੇ। ਜਿਸ ਤਰ੍ਹਾਂ ਦਾ ਕੰਮ ਪ੍ਰਸ਼ਾਸਨ ਨੇ ਜੋ ਗੁੰਡਾਗਰਦੀ ਕਰੀ, ਜੋ ਕਾਂਗਰਸ ਦੇ ਗੁਲਾਮ ਬਣ ਕੇ ਪਿਛਲੇ ਦਿਨਾਂ 'ਚ ਜੋ ਕੰਮ ਕਰਿਆ, ਮੈਨੂੰ S D M S S P ਸਾਹਿਬ ਤੋਂ ਉਮੀਦ ਆ ਵੀ ਕੱਲ੍ਹ ਨੂੰ ਉਹ ਜ਼ਰੂਰ ਫੇਰ ਇਲੈਕਸ਼ਨ ਕਰਾਉਣਗੇ। ਇਹ ਲੋਕਾਂ ਦਾ ਡੈਮੋਕ੍ਰੈਟਿਕ ਰਾਈਟ ਆ। ਔਰ ਮੈਂ ਤੁਹਾਡੇ ਜ਼ਰੀਏ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਜੇ ਆਪਾਂ ਗੁੰਡਿਆਂ ਦੇ ਅੱਗੇ ਝੁਕ ਗਏ, ਬਦਮਾਸ਼ਾਂ ਦੇ ਅੱਗੇ ਝੁਕ ਗਏ, ਕੱਲ੍ਹ ਨੂੰ ਸਾਡੀਆਂ ਸ਼ਾਮਲਾਟਾਂ 'ਤੇ ਕਬਜ਼ਾ ਕਰਨਗੇ, ਸਾਡਾ ਪੈਸਾ ਖੁਰਦ-ਬੁਰਦ ਕਰ ਦੇਣਗੇ। ਜ਼ੀਰਕਪੁਰ ਦਾ ਬਹੱਤਰ ਕਰੋੜ ਰੁਪਈਆ ਦੂਸਰੀ ਕਮੇਟੀਆਂ ਨੂੰ ਟਰਾਂਸਫਰ ਹੋਇਆ ਹੈਗਾ, ਸਾਡੀਆਂ ਚਾਰ ਸ਼ਾਮਲਾਟਾਂ 'ਤੇ ਤਿੰਨ ਮਹੀਨੇ 'ਚ ਕਬਜ਼ਾ ਹੋਇਆ। ਵੀ ਜੇ ਇਹੋ ਜਿਹੇ ਬਦਮਾਸ਼ ਬੰਦਿਆਂ ਨੂੰ ਆਪਾਂ ਜ਼ੀਰਕਪੁਰ ਦੀ ਕਮਾਂਡ ਦਿੱਤੀ, ਚਾਰ ਬੰਦੇ ਪੰਚਕੂਲੇ ਤੋਂ ਲਿਆਣ ਕੇ ਖੜ੍ਹੇ ਕਰੇ ਆ, ਪੰਜਵਾਂ ਮੋਹਾਲੀ ਤੋਂ ਖੜ੍ਹਾ ਕਰਿਆ, ਇਹਨੇ ਆਪਣਾ ਲੜਕਾ ਉਦੇਵੀਰ ਉੱਥੋਂ ਖੜ੍ਹਾ ਕਰਿਆ ਜਿੱਥੇ ਉਹਨੇ ਸਾਢੇ ਸਤਾਰਾਂ ਕਿੱਲਿਆਂ ਦਾ ਕਬਜ਼ਾ ਕਰਵਾਇਆ ਹੈਗਾ। ਮਤਲਬ ਇਹ ਜ਼ੀਰਕਪੁਰ ਦੀਆਂ ਸ਼ਾਮਲਾਟਾਂ ਲੁੱਟਣਗੇ, ਜ਼ੀਰਕਪੁਰ ਦਾ ਪੈਸਾ ਲੁੱਟਣਗੇ, ਜ਼ੀਰਕਪੁਰ ਦੀ ਸ਼ਾਂਤੀ ਭੰਗ ਕਰਨਗੇ। ਜਿਹੜਾ ਜ਼ੀਰਕਪੁਰ 'ਚ ਭਾਈਚਾਰਕ ਮਾਹੌਲ ਬਣਿਆ ਹੋਇਆ, ਅੱਜ ਜ਼ੀਰਕਪੁਰ 'ਚ ਇਹਨਾਂ ਨੇ ਟੈਨਸ਼ਨ ਕ੍ਰੀਏਟ ਕਰੀ ਹੋਈ ਹੈ। ਸੋ ਮੈਂ ਜ਼ੀਰਕਪੁਰ ਦੇ ਰੈਜ਼ੀਡੈਂਟਾਂ ਨੂੰ ਬੇਨਤੀ ਕਰਦਾ ਵੀ ਘਰਾਂ ਤੋਂ ਬਾਹਰ ਨਿਕਲੋ, ਇਹਨਾਂ ਬਦਮਾਸ਼ਾਂ ਅੱਗੇ ਝੁਕੋ ਨਾ, ਇੱਕ ਇੱਕ ਵੋਟ ਪੋਲ ਕਰੋ, ਜ਼ੀਰਕਪੁਰ ਦੀ ਬੈਟਰਮੈਂਟ ਵਾਸਤੇ ਪੋਲ ਕਰੋ। ਸ਼੍ਰੋਮਣੀ ਅਕਾਲੀ ਦਲ ਨੂੰ, ਐਨ ਕੇ ਸ਼ਰਮਾ ਜੀ ਦੀ ਟੀਮ ਨੂੰ ਤੁਹਾਡੇ ਸਹਿਯੋਗ ਦੀ, ਤੁਹਾਡੇ ਪਿਆਰ ਦੀ ਲੋੜ ਆ। ਉਹੀ ਪਿਆਰ ਜੋ ਪਿਛਲੇ ਵੀਹ ਸਾਲਾਂ ਤੋਂ ਤੁਸੀਂ ਸਾਡੀ ਟੀਮ ਨੂੰ ਦਿਆ, ਅੱਗੇ ਵੀ ਦਿਓ।
ਇੱਕ ਜੀ ਜਿਹੜਾ ਇਹ ਬੀ ਐਲ ਓ ਦਾ ਮਤ ਹੁੰਦਾ ਕਿ ਫੇਅਰ ਇਲੈਕਸ਼ਨ ਕਰਾਉਣੇ ਆ, ਅਤੇ ਇਹਦੇ ਬਾਰੇ ਹੋਊਗਾ ਜੀ ਕੁਛ? ਬੀ ਐਲ ਓ ਬੈਠੂਗਾ ਜਾਂ ਨਹੀਂ?
ਦੇਖੋ, ਕੱਲ੍ਹ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਵੀ ਬੀ ਐਲ ਓ ਨੇ ਕੋਈ ਪਰਚੀਆਂ ਨਹੀਂ ਵੰਡੀਆਂ। ਫਿਰ ਐਸ ਡੀ ਐਮ ਨੇ ਆਰਡਰ ਜਾਰੀ ਕਰਤੇ ਵੀ ਕੋਈ ਵੀ ਬੀ ਐਲ ਓ ਬੂਥ ਤੇ ਨਹੀਂ ਬੈਠੂਗਾ। ਤੇ ਮੈਂ ਆਪਣੇ ਵਰਕਰਾਂ ਦੀ ਡਿਊਟੀ ਲਾਈ ਆ ਵੀ ਤੁਸੀਂ ਬੂਥ ਲਾਓ, ਵੱਧ ਬੂਥ ਲਾਓ, ਲੋਕਾਂ ਨੂੰ ਪਰਚੀਆਂ ਦਿਓ ਤੇ ਪੋਲ ਕਰਵਾਓ। ਸੋ ਹੁਣ ਤਾਂ ਸਾਡੀ ਟੀਮ ਜੀਰਕਪੁਰ 'ਚ ਸੋਸ਼ਲ ਵਰਕਰ ਬਣ ਕੇ ਕੰਮ ਕਰ ਰਹੀ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਪੂਰੀ ਵੋਟ ਹਰ ਹਾਲਤ 'ਚ ਪੋਲ ਹੋਏ ਤੇ ਠੀਕ ਜਗ੍ਹਾ 'ਤੇ ਪੋਲ ਹੋਏ। ਸੋ ਅਸੀਂ ਬੀ ਐਲ ਓ ਦੀ ਥਾਂ 'ਤੇ ਆਪਣੀਆਂ ਟੀਮਾਂ ਜਿਹੜੀਆਂ ਸਾਈਡਾਂ 'ਤੇ ਬਿਠਾਵਾਂਗੇ ਸਾਰੇ ਜੀਰਕਪੁਰ 'ਚ, ਤਾਂ ਕਿ ਸਾਡੀ ਵੋਟ ਜਿਹੜੀ ਮੈਕਸੀਮਮ ਜੀਰਕਪੁਰ ਦੇ ਰੈਜ਼ੀਡੈਂਟ ਜਿਹੜੇ ਉਹ ਪੋਲ ਕਰ ਸਕਣ। ਕਾਂਗਰਸ ਨੇ ਹਰ ਪੋਸੀਬਲ ਐਫਰਟ ਕਰਿਆ ਲੋਕਾਂ ਦੇ ਡੈਮੋਕ੍ਰੈਟਿਕ ਰਾਈਟਸ ਆ ਜਿਹੜੇ ਖਤਮ ਕਰਨ ਦਾ। ਤੁਸੀਂ ਦੱਸੋ, ਬੀ ਐਲ ਓ ਤੋਂ ਬਗੈਰ ਕਦੇ ਪੋਲਿੰਗ ਹੋਈ ਆ? ਸਾਡੇ ਸਮੇਂ ਵਿੱਚ ਵੋਟਾਂ ਪੈਂਦੀਆਂ ਰਹੀਆਂ, ਬੀ ਐਲ ਓ ਬੈਠਦੇ ਰਹੇ ਆ, ਅੰਦਰ ਬੈਠਦੇ ਰਹੇ ਆ, ਪਰਚੀਆਂ ਦਿੰਦੇ ਰਹੇ ਆ। ਸੋ ਕਾਂਗਰਸ ਦੀ ਹਾਰ ਦਾ ਤਾਂ ਇੱਥੋਂ ਹੀ ਪਤਾ ਲੱਗ ਜਾਂਦਾ ਵੀ ਲੋਕਾਂ ਦੇ ਪੋਲਿੰਗ ਰਾਈਟ ਇਹਦੇ ਢਿੱਲੋਂ ਦੇ ਕਹਿਣ ਤੇ ਖੋਏ ਜਾ ਰਹੇ ਹੈਗੇ ਇਸ ਇਲਾਕੇ।
ਤੇ ਇੱਕ ਸ਼ਰਮਾ ਜੀ, ਤੁਸੀਂ ਪੂਰੇ ਇਲੈਕਸ਼ਨ 'ਚ ਕਾਫੀ
ਬਿਲਕੁਲ ਮੈਂ ਮੰਨਦਾ ਕਿ ਉਹਨਾਂ ਨੇ ਡੈਮੋਕ੍ਰੈਟਿਕ ਰਾਈਟ ਜਿਹੜੇ ਖੋਏ ਆ, ਤਿੰਨ ਕਿਲੋਮੀਟਰ ਦੂਰ ਆ। ਅਸੀਂ ਪਿੰਡ ਵਾਲਿਆਂ ਨੂੰ ਬੇਨਤੀ ਕਰੀ ਆ ਵੀ ਤੁਸੀਂ ਆਪਣੀਆਂ ਬੱਸਾਂ ਲੈ ਕੇ ਤੁਸੀਂ ਵੋਟਾਂ ਪਾਉਣ ਜ਼ਰੂਰ ਪਹੁੰਚੋ, ਇੱਕ ਇੱਕ ਵੋਟ ਪਊਗੀ, ਪਿੰਡ ਵਾਲਿਆਂ ਦਾ ਗੁੱਸਾ ਜਿਹੜਾ ਵੋਟ ਦੇ ਰੂਪ 'ਚ ਬਾਹਰ ਨਿਕਲੂਗਾ, ਦੇਖਿਓ ਤੁਸੀਂ।
ਤੁਸੀਂ।
ਸ਼ਰਮਾ ਜੀ, ਇੱਕ ਆਜ਼ਾਦ ਉਮੀਦਵਾਰ ਦੇ ਕੁਝ ਮੁੰਡੇ ਆਏ ਸੀਗੇ, ਉਹ ਚੋਣ ਪ੍ਰਚਾਰ ਕਰਨ ਸੀਗੇ, ਉਹਨਾਂ ਨੂੰ ਪੁਲਿਸ ਨੇ ਰਾਤ ਚੱਕ ਵੀ ਲਿਆ ਤੇ ਪਰਚੇ ਵੀ ਦਰਜ ਕਰਤਾ ਜੀ ਉਹਨਾਂ ਦੇ।
ਦੇਖੋ, ਇਹ ਗੁੰਡਾਗਰਦੀ ਆ।
ਇਹ
ਮੈਂ ਰਾਤ ਵੀ ਫੋਨ ਕਰਿਆ ਤਾ, ਮੈਂ ਐਸ ਐਸ ਪੀ ਸਾਹਿਬ ਨੂੰ ਵੀ ਫੋਨ ਕਰਿਆ ਤਾ, ਮੈਂ ਐਸ ਐਚ ਓ ਸਾਹਿਬ ਨੂੰ ਵੀ ਫੋਨ ਕਰਿਆ ਤਾ। ਉਹਨਾਂ ਨੇ ਮੈਨੂੰ ਕਿਹਾ ਵੀ ਜਿਹੜੇ ਜੀਰਕਪੁਰ ਦੇ ਹਿਸਟਰੀ ਸ਼ੀਟਰ ਆ ਜੀ, ਉਹਨਾਂ ਨੂੰ ਅਸੀਂ ਚੱਕ ਰਹੇ ਹਾਂ। ਅੱਛਾ, ਮੈਨੂੰ ਹੁਣ ਇਹ ਵੀ ਪਤਾ ਲੱਗਿਆ ਵੀ ਉਹ ਕੋਈ ਹਿਸਟਰੀ ਸ਼ੀਟਰ ਹੈ ਨਹੀਂ, ਹੁਣ ਤਾਂ ਦੋ ਹਜ਼ਾਰ ਤਿੰਨ ਤੋਂ ਬਾਅਦ ਉਹਦੇ 'ਤੇ ਕੋਈ ਪਰਚਾ ਦਰਜ ਨਹੀਂ ਹੈਗਾ।
ਉਹ ਤਾਂ ਕੇਸ ਖਤਮ ਹੋ ਗਏ ਜੀ ਸਾਰੇ ਉਹਦੇ।
ਉਹ ਗਲਤ ਆ। ਮੈਂ।